ਇੱਕ ਐਫੀਡੇਵਿਟ ਵਿਦਿਆਰਥੀਆਂ ਤੋਂ ਲਿਆ ਜਾਵੇਗਾ, ਜਿਸ ਦੇ ਵਿੱਚ ਪਰਮਿਸ਼ਨ ਲੈਣੀ ਪੈਣੀ ਹੈ ਕਿ ਉਹਨਾਂ ਨੇ ਰੋਸ ਜ਼ਾਹਰ ਕਰਨਾ ਹੈ ਕਿ ਨਹੀਂ ਕਰਨਾ, ਧਰਨਾ ਲਾ ਸਕਦੇ ਆ ਕਿ ਨਹੀਂ ਲਾ ਸਕਦੇ।
BJP RSS ਪੂਰੇ ਦੇਸ਼ ਦੇ ਵਿੱਚ ਕਰ ਰਹੀ ਹੈ ਕਿ ਆਪਾਂ ਦਬਾ ਦਈਏ ਹਰ ਕਿਸੇ ਦੀ ਆਵਾਜ਼, ਕੋਈ ਬੋਲੇ ਨਾ ਸਾਡੇ ਅੱਗੇ, ਕੋਈ ਆਪਣੀ ਆਵਾਜ਼ ਖੜੀ ਕਰਨ ਦੀ ਹਿੰਮਤ ਨਾ ਕਰੇ। ਵਿਦਿਆਰਥੀ ਪ੍ਰੋਟੈਸਟ ਧਰਨੇ ਤੇ ਨਹੀਂ ਬਹਿ ਸਕਦੇ, ਜੋ ਬਹਿਣਗੇ ਤਾਂ ਇਹਨਾਂ ਤੋਂ ਪੁੱਛ ਕੇ ਬਹਿਣਗੇ।
ਤੇ ਵਿਦਿਆਰਥੀਆਂ ਦਾ ਕੰਮ ਕਹਿੰਦੇ ਪੜ੍ਹਨਾ ਹੁੰਦਾ, ਧਰਨੇ ਲਾਉਣਾ ਨਹੀਂ ਹੁੰਦਾ।
ਦੇਖੋ ਜੀ, ਵਿਦਿਆਰਥੀਆਂ ਦਾ ਕੰਮ ਇਕੱਲਾ ਜਿਹੜੀ ਯੂਨੀਵਰਸਿਟੀ ਇਕੱਲੀ ਪੜ੍ਹਾਈ ਲਈ ਨਹੀਂ ਹੁੰਦੀ, ਇੱਥੇ ਆਪਾਂ ਸਿੱਖਣ ਲਈ ਆਉਂਦੇ ਹਾਂ। ਜੇ ਆਪਣੇ ਤੇ ਕਿਤੇ ਸਮਾਜ ਦੇ ਵਿੱਚ ਅੱਗੇ ਕਦੇ ਧੱਕਾ ਹੁੰਦਾ ਤਾਂ ਉਹਦਾ ਵਿਰੋਧ ਕਿਵੇਂ ਕਰਨਾ, ਉਹ ਵੀ ਯੂਨੀਵਰਸਿਟੀਆਂ ਸਿਖਾਉਂਦੀਆਂ। ਜੈਨੂਅਨ ਮੁੱਦਿਆਂ ਤੇ ਧਰਨੇ ਲਾਓ। ਅਥਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜੈਨੂਅਨ ਮੁੱਦਾ ਕੀ ਹੁੰਦਾ? ਜਦੋਂ ਤੱਕ ਮੁੱਦਾ ਜੈਨੂਅਨ ਮੁੱਦੇ 'ਤੇ ਕਦੇ ਕੋਈ ਪ੍ਰੋਟੈਸਟ ਹੋਇਆ? ਮੁੱਦਾ ਗਲਤ ਹੁੰਦਾ, ਉਸੇ ਲਈ ਪ੍ਰੋਟੈਸਟ ਹੁੰਦਾ। ਉਹ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਪੁਆਇੰਟ ਦੇ ਵਿੱਚ ਕਿਹਾ ਤੁਹਾਡੀ ਆਵਾਜ਼ ਡੈਸੀਬਲ ਇੱਕ ਲੈਵਲ ਤੱਕ ਹੋਣੀ ਚਾਹੀਦੀ ਹੈ। ਹੁਣ ਇਹ ਸਰੇਆਮ ਆਵਾਜ਼ ਦਬਾਉਣ ਦੀ ਗੱਲ ਹੈ ਵੀ ਤੁਹਾਡੀ ਆਵਾਜ਼ ਨੀਵੀਂ ਹੋਣੀ ਚਾਹੀਦੀ ਹੈ। ਕਦੇ ਪ੍ਰੋਟੈਸਟ 'ਚ ਆਪਾਂ ਦੇਖਦੇ ਹਾਂ ਵੀ ਇੰਨੇ ਡੈਸੀਬਲ ਤੱਕ ਆਵਾਜ਼ ਹੋਣੀ ਚਾਹੀਦੀ ਹੈ।
ਅਥਾਰਟੀ ਦੇ ਬਾਰੇ ਜੇ ਤੁਸੀਂ ਮੁਰਦਾਬਾਦ ਦਾ ਨਾਰਾ ਲਾਉਣਾ ਹੈ ਤੇ ਵੀਸੀ ਦੇ ਦਫ਼ਤਰ ਤੱਕ ਨਹੀਂ ਪਹੁੰਚਣਾ ਚਾਹੀਦਾ, ਮਤਲਬ ਇਹ ਹੈ।
ਜੇ ਅਥਾਰਟੀ ਦੇ ਕੰਨਾਂ ਤੋਂ ਜੂੰ ਹੀ ਨਹੀਂ ਸਰਕੂਗੀ, ਜੇ ਅਥਾਰਟੀ ਜਾਗੂਗੀ ਨਹੀਂ, ਜੇ ਅਸੀਂ ਆਪਦਾ ਨੀਵੀਂ ਸੁਰ ਦੇ ਵਿੱਚ ਅਸੀਂ ਪ੍ਰੋਟੈਸਟ ਕਰਾਂਗੇ, ਫਿਰ ਅਥਾਰਟੀ ਦੇ ਸਾਹਮਣੇ ਮਤਲਬ ਪ੍ਰੋਟੈਸਟ ਕਰਨ ਦਾ ਮਤਲਬ ਕੀ ਬਣਦਾ?
फरमान कहाँ से आ रहा है? 3 नंबर हॉस्टल के साइड में, बॉयज हॉस्टल नंबर 3 के साइड में एक पार्क है, वहाँ पे सुबह शाम RSS की शाखाएं चलती हैं। होटल मैनेजमेंट जो हमारा डिपार्टमेंट है उसके सेमिनार में वीकली एक इनका RSS का शिविर लगता है, वहाँ से फरमान आता है।
ਭਗਤ ਸਿੰਘ ਹੁਣ ਜਿਵੇਂ ਆਖਦੇ ਨੇ ਨਾ ਵੀ ਇਹੋ ਜਿਹੀ ਪੜ੍ਹਾਈ ਨਿਕੰਮੀ ਹੁੰਦੀ ਹੈ ਜੋ ਲੋਕਾਂ ਨੂੰ ਅੱਗੇ ਸੇਧ ਦੇਣ ਲਈ ਜਾਂ ਲੋਕਾਂ ਦੇ ਭਲੇ ਲਈ ਨਹੀਂ ਪੜ੍ਹੀ ਜਾਂਦੀ ਗੀ।
ਲੋਕਤੰਤਰ ਦੇਸ਼ ਵਿੱਚ ਤਾਨਾਸ਼ਾਹੀ ਕੀ ਹੁੰਦੀ ਹੈ, ਜੇਕਰ ਨਜ਼ਰ ਮਾਰਨੀ ਹੋਵੇ ਤੇ Panjab University chandigarh ਦਾ ਇਹ ਤਾਜ਼ਾ ਫਰਮਾਨ ਇੱਕ ਤਾਜ਼ੀ ਮਿਸਾਲ ਹੈ। ਇੱਕ ਐਫੀਡੇਵਿਟ ਵਿਦਿਆਰਥੀਆਂ ਤੋਂ ਲਿਆ ਜਾਵੇਗਾ, ਜਿਸ ਦੇ ਵਿੱਚ ਪਰਮਿਸ਼ਨ ਲੈਣੀ ਪੈਣੀ ਹੈ ਕਿ ਉਹਨਾਂ ਨੇ ਰੋਸ ਜ਼ਾਹਰ ਕਰਨਾ ਹੈ ਕਿ ਨਹੀਂ ਕਰਨਾ, ਧਰਨਾ ਲਾ ਸਕਦੇ ਆ ਕਿ ਨਹੀਂ ਲਾ ਸਕਦੇ, ਕਿਸੇ ਵੀ ਫੈਸਲੇ ਉੱਤੇ ਪ੍ਰੋਟੈਸਟ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਪੰਜਾਬ ਯੂਨੀਵਰਸਿਟੀ ਦੀ ਅਥਾਰਟੀ ਨੇ ਫੈਸਲਾ ਕਿਉਂ ਲਿਆ? ਧਰਨਿਆਂ ਤੋਂ ਡਰ ਕਿਉਂ ਲੱਗਦਾ ਹੈ ਅਥਾਰਟੀ ਨੂੰ? ਇਸ ਤੋਂ ਪਹਿਲਾਂ ਪੰਜਾਬ ਸਰਕਾਰ ਵੀ ਧਰਨਿਆਂ ਤੋਂ ਬੜੀ ਔਖੀ ਹੈ ਤੇ ਨਾਲ ਹੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਜਿਹੜੀ ਇਕਲੌਤੀ ਯੂਨੀਵਰਸਿਟੀ ਹੈ, ਇੱਕ ਵੱਡਾ ਸਰਮਾਇਆ ਐਜੂਕੇਸ਼ਨ ਦਾ, ਉੱਥੇ ਵੀ ਆਵਾਜ਼ ਦਬਾਉਣ ਦੇ ਲਈ ਫੈਸਲਾ ਕਿਉਂ ਲਿਆ ਗਿਆ? ਇਹ ਸਾਰੀਆਂ ਗੱਲਾਂ ਕਿ ਆਵਾਜ਼ ਦਬਾਈ ਜਾ ਰਹੀ ਹੈ, ਇਹ ਵਿਦਿਆਰਥੀ ਜਥੇਬੰਦੀਆਂ ਕਹਿ ਰਹੀਆਂ ਨੇ, ਵਿਦਿਆਰਥੀ ਕਹਿ ਰਹੇ ਨੇ, ਰਿਸਰਚ ਸਕਾਲਰ ਕਹਿ ਰਹੇ ਨੇ, ਈਵਨ ਕਿ ਪ੍ਰੋਫੈਸਰ ਵੀ ਵੱਡੀ ਗਿਣਤੀ ਵਿੱਚ ਸਾਹਮਣੇ ਆਏ ਨੇ। ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਖੜੇ ਨੇ, NSUI ਦੇ ਆਗੂ ਖੜੇ ਨੇ ਮੇਰੇ ਨਾਲ, SFS ਦੇ ਆਗੂ ਖੜੇ ਨੇ ਔਰ ASA ਦੇ ਆਗੂ ਖੜੇ ਨੇ। ਇਹਨਾਂ ਸਾਰਿਆਂ ਨਾਲ ਅਸੀਂ ਗੱਲ ਕਰਾਂਗੇ ਕਿ ਇਹਨਾਂ ਦਾ ਇਤਰਾਜ਼ ਕੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਕੌਂਸਲ ਦੇ ਵੀ ਨੁਮਾਇੰਦੇ ਹੋਣ ਦੇ ਨਾਤੇ ਕੀ ਸਮਝਦੇ ਹੋ, ਇਹ ਫੈਸਲੇ ਉੱਤੇ ਸਭ ਤੋਂ ਵੱਡਾ ਇਤਰਾਜ਼ ਕੀ ਹੈ ਤੁਹਾਡਾ?
ਜੀ, ਇਹ ਦੇਖੋ, ਬਿਲਕੁਲ ਸਰੇਆਮ ਇਹ ਤਾਨਾਸ਼ਾਹੀ ਧੱਕਾ ਹੈ ਜਿਹੜਾ BJP RSS ਪੂਰੇ ਦੇਸ਼ ਦੇ ਵਿੱਚ ਕਰ ਰਹੀ ਹੈ ਕਿ ਆਪਾਂ ਦਬਾ ਦਈਏ ਹਰ ਕਿਸੇ ਦੀ ਆਵਾਜ਼, ਕੋਈ ਬੋਲੇ ਨਾ ਸਾਡੇ ਅੱਗੇ, ਕੋਈ ਆਪਣੀ ਆਵਾਜ਼ ਖੜੀ ਕਰਨ ਦੀ ਹਿੰਮਤ ਨਾ ਕਰੇ। ਇਹ ਇਹਨਾਂ ਨੇ ਫਰਮਾਨ ਕੱਢਿਆ ਕਿ ਵਿਦਿਆਰਥੀ ਪ੍ਰੋਟੈਸਟ ਧਰਨੇ ਤੇ ਨਹੀਂ ਬਹਿ ਸਕਦੇ, ਜੋ ਬਹਿਣਗੇ ਤਾਂ ਇਹਨਾਂ ਤੋਂ ਪੁੱਛ ਕੇ ਬਹਿਣਗੇ।
ਹੁਣ ਇਹ ਆਪਣੇ ਆਪ 'ਚ ਸਭ ਤੋਂ ਵੱਡਾ ਸਵਾਲ ਖੜਾ ਕਰਦਾ ਕਿ ਕੱਲ੍ਹ ਵਿਦਿਆਰਥੀਆਂ ਨੂੰ ਪੁੱਛ ਕੇ ਧਰਨੇ ਲਾਣਗੇ? ਇਹਨਾਂ ਦੀ ਐਸੋਸੀਏਸ਼ਨਾਂ ਬਣੀਆਂ ਹੋਈਆਂ, ਇਹ ਪੁੱਛ ਕੇ ਲਾਣਗੇ? ਉਹਨਾਂ ਤੋਂ ਕਰਾਣੇ ਸਾਈਨ ਜਿਹੜੇ ਐਫੀਡੇਵਿਟ ਨੇ? ਇਹ ਸਰਾਸਰ ਇਹਨਾਂ ਦੀ ਸਾਜ਼ਿਸ਼ ਹੈ ਬੱਚਿਆਂ ਦੇ ਵਿੱਚ ਜਿਹੜੀ ਇੱਕ ਆਪਣੀ ਯੂਨੀਵਰਸਿਟੀ ਦੇ ਵਿੱਚ ਇੱਕ ਨਰਸਰੀ ਬਣੀ ਹੋਈ ਹੈ ਸਟੂਡੈਂਟ ਪੋਲੀਟਿਕਸ ਦੀ, ਉਹਨੂੰ ਖਤਮ ਕਰਨ ਦੀ ਤੇ ਬੱਚਿਆਂ ਦੀ ਆਵਾਜ਼ ਖਤਮ ਕਰਨ ਦੀ ਤੇ ਇੱਕ ਆਈਡੀਓਲੋਜੀ ਆਪਣੀ ਥੋਪਣ ਦੀ, ਜਿਹੜੀ RSS BJP ਦੀ ਆਈਡੀਓਲੋਜੀ ਹੈ ਕਿ ਉਹ ਚੱਲਣ ਤੇ ਇੱਥੇ ਕੋਈ ਬੱਚਾ ਸਾਡਾ ਵਿਰੋਧ ਨਾ ਕਰੇ। ਅਸੀਂ ਜਿਵੇਂ ਕਹੀਏ, ਜੇ ਉਹਨਾਂ ਨੇ ਕਹੇ ਤੁਸੀਂ ਇੱਥੇ ਬਹਿ ਜਾਓ ਤਾਂ ਬਹਿ ਜਾਓ, ਜੇ ਤੁਹਾਨੂੰ ਕਹਿ ਦਈਏ ਉੱਠ ਜਾਓ ਤਾਂ ਉੱਠ ਜਾਓ।
ਵੈਸੇ ਇੱਥੇ ਜਿੰਨੇ ਵੀ ਇੱਥੇ ਹਿਸਟਰੀ ਵਿੱਚ ਧਰਨੇ ਲੱਗੇ ਆ, ਜਦੋਂ ਦੇ ਤੁਸੀਂ ਇਸ ਕੈਂਪਸ ਦੇ ਵਿੱਚ ਐਂਟਰ ਕੀਤੇ ਹੋ, ਕੀ ਧਰਨਾ ਲਾਉਣ ਲੱਗਿਆ ਤੁਹਾਨੂੰ ਮੁਸ਼ਕਲ ਨਹੀਂ ਆਉਂਦੀ? ਸੌਖਾ ਲੱਗ ਜਾਂਦਾ ਧਰਨਾ?
ਜੀ ਦੇਖੋ, ਜਿਹੜੀ ਚੀਜ਼ ਗਲਤ ਹੈ ਉਹਦੇ ਖਿਲਾਫ ਆਵਾਜ਼ ਉਠਾਉਣਾ ਸਾਡਾ ਕੰਮ ਹੈ, ਠੀਕ ਹੈ। ਅਸੀਂ ਵਿਦਿਆਰਥੀ ਜੇਕਰ ਕੋਈ ਚੀਜ਼ ਗਲਤ ਹੈ ਉਹਦੇ ਖਿਲਾਫ ਆਵਾਜ਼ ਨਹੀਂ ਉਠਾਵਾਂਗੇ ਤਾਂ ਸਾਡਾ ਕੀ ਫਾਇਦਾ ਇੱਥੇ? ਅਸੀਂ ਜੇ ਸਟੂਡੈਂਟ ਪੋਲੀਟਿਕਸ ਦੇ ਵਿੱਚ ਐਕਟਿਵ ਹਾਂ ਤੇ ਕੋਈ ਅੱਜ ਤੱਕ ਸਾਨੂੰ ਧਰਨੇ ਵਾਸਤੇ ਨਾ ਕਦੇ ਰੋਕ ਸੀ, ਨਾ ਕਦੇ ਲਾਈ ਕਿਸੇ ਨੇ। ਸਾਡੇ ਇੰਡੀਪੈਂਡੈਂਟ ਥਾਟ ਸੀ, ਜਿੱਥੇ ਲਾਣਾ ਸੀ ਧਰਨਾ ਉੱਥੇ ਲਾਇਆ, ਅੱਗੇ ਵੀ ਲਾਵਾਂਗੇ, ਚਾਹੇ ਇਹਨਾਂ ਦੇ ਜਿੰਨੇ ਮਰਜ਼ੀ ਫਰਮਾਨ ਕੱਢ ਲੈਣ, ਸਾਨੂੰ ਕੋਈ ਧਰਨੇ ਲਾਉਣ ਤੋਂ ਨਹੀਂ ਰੋਕ ਸਕਦੇ।
ਬਾਈ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਯੂਨੀਵਰਸਿਟੀ 'ਚ ਪੜ੍ਹਦੇ?
ਮੈਂ ਬਾਈ ਜੀ 2016 ਤੋਂ ਯੂਨੀਵਰਸਿਟੀ 'ਚ ਹਾਂ ਤੇ ਮੈਂ ਮੌਕੇ ਦਾ PhD scholar ਹਾਂ ਪੰਜਾਬੀ ਡਿਪਾਰਟਮੈਂਟ ਦਾ।
ਜੀ।
ਤੇ
ਔਰ ਇਹ ਜਿਹੜਾ ਫਰਮਾਨ ਆਇਆ ਜਾਂ ਇਹ ਆਰਡਰ ਆਇਆ, ਹੁਕਮ ਆਇਆ, ਯੂਨੀਵਰਸਿਟੀ ਦੀ ਅਥਾਰਟੀ ਦੀਆਂ ਦਲੀਲਾਂ ਇਸ ਪਿੱਛੇ ਸਾਫ਼ ਦਿਖ ਰਹੀਆਂ ਇਹਦੇ ਵਿੱਚ ਕਿ ਉਹਨਾਂ ਨੇ ਕੀ ਕਿਹਾ ਕਿ ਜਿਹੜਾ ਇਹਦੀ ਵਾਇਲੇਸ਼ਨ ਕਰੇਗਾ ਫਿਰ ਉਹ ਆਪਣੇ ਜ਼ਿੰਮੇਵਾਰ ਹੋਏਗਾ ਸਟੂਡੈਂਟ ਖੁਦ, ਤੇ ਵਿਦਿਆਰਥੀਆਂ ਦਾ ਕੰਮ ਕਹਿੰਦੇ ਪੜ੍ਹਨਾ ਹੁੰਦਾ, ਧਰਨੇ ਲਾਉਣਾ ਨਹੀਂ ਹੁੰਦਾ।
ਦੇਖੋ ਜੀ, ਵਿਦਿਆਰਥੀਆਂ ਦਾ ਕੰਮ ਇਕੱਲਾ ਜਿਹੜੀ ਯੂਨੀਵਰਸਿਟੀ ਇਕੱਲੀ ਪੜ੍ਹਾਈ ਲਈ ਨਹੀਂ ਹੁੰਦੀ, ਇੱਥੇ ਆਪਾਂ ਸਿੱਖਣ ਲਈ ਆਉਂਦੇ ਹਾਂ। ਜੇ ਆਪਣੇ ਤੇ ਕਿਤੇ ਸਮਾਜ ਦੇ ਵਿੱਚ ਕਦੇ ਅੱਗੇ ਕਦੇ ਧੱਕਾ ਹੁੰਦਾ ਤਾਂ ਉਹਦਾ ਵਿਰੋਧ ਕਿਵੇਂ ਕਰਨਾ, ਉਹ ਵੀ ਯੂਨੀਵਰਸਿਟੀਆਂ ਸਿਖਾਉਂਦੀਆਂ। ਤੇ ਇਸ ਐਫੀਡੇਵਿਟ ਦੇ ਵਿੱਚ ਜਿਹੜਾ ਅਥਾਰਟੀ ਨੇ ਜਿਹੜਾ ਸਰੇਆਮ ਦਿਖ ਰਿਹਾ ਵੀ ਤੁਸੀਂ ਜੈਨੂਅਨ ਮੁੱਦਿਆਂ ਤੇ ਧਰਨੇ ਲਾਓ। ਅਥਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜੈਨੂਅਨ ਮੁੱਦਾ ਕੀ ਹੁੰਦਾ? ਜਦੋਂ ਤੱਕ ਮੁੱਦਾ ਜੈਨੂਅਨ ਮੁੱਦੇ 'ਤੇ ਕਦੇ ਕੋਈ ਪ੍ਰੋਟੈਸਟ ਹੋਇਆ? ਮੁੱਦਾ ਗਲਤ ਹੁੰਦਾ ਉਸੇ ਲਈ ਪ੍ਰੋਟੈਸਟ ਹੁੰਦਾ। ਉਹ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਪੁਆਇੰਟ ਦੇ ਵਿੱਚ ਕਿਹਾ ਤੁਹਾਡੀ ਆਵਾਜ਼ ਡੈਸੀਬਲ ਇੱਕ ਲੈਵਲ ਤੱਕ ਹੋਣੀ ਚਾਹੀਦੀ ਹੈ। ਹੁਣ ਇਹ ਸਰੇਆਮ ਆਵਾਜ਼ ਦਬਾਉਣ ਦੀ ਗੱਲ ਹੈ ਵੀ ਤੁਹਾਡੀ ਆਵਾਜ਼ ਨੀਵੀਂ ਹੋਣੀ ਚਾਹੀਦੀ ਹੈ। ਕਦੇ ਪ੍ਰੋਟੈਸਟ 'ਚ ਆਪਾਂ ਦੇਖਦੇ ਹਾਂ ਵੀ ਇੰਨੇ ਡੈਸੀਬਲ ਤੱਕ ਆਵਾਜ਼ ਹੋਣੀ ਚਾਹੀਦੀ ਹੈ। ਇੱਦਾਂ ਦੇ ਇਹਨਾਂ ਦੇ ਜਿਹੜੇ ਪੁਆਇੰਟਸ ਨੇ, ਇਹ ਬਿਲਕੁਲ ਅਸੀਂ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਬਿਲਕੁਲ ਮੰਨਣ ਵਾਲੇ ਨਹੀਂ ਹਾਂ।
ਮਤਲਬ ਅਥਾਰਟੀ ਦੇ ਬਾਰੇ ਜੇ ਤੁਸੀਂ ਮੁਰਦਾਬਾਦ ਦਾ ਨਾਰਾ ਲਾਉਣਾ ਹੈ ਤੇ ਵੀਸੀ ਦੇ ਦਫ਼ਤਰ ਤੱਕ ਨਹੀਂ ਪਹੁੰਚਣਾ ਚਾਹੀਦਾ, ਮਤਲਬ ਇਹ ਹੈ।
ਹਾਂ, ਬਿਲਕੁਲ ਇਹੀ ਗੱਲ ਹੈ ਜੀ। ਦੇਖੋ, ਪ੍ਰੋਟੈਸਟ ਦਾ ਕੰਮ ਕੀ ਹੁੰਦਾ ਹੈ ਵੀ ਸੁੱਤੀ ਅਥਾਰਟੀ ਨੂੰ ਜਗਾਉਣਾ। ਜੇ ਅਥਾਰਟੀ ਦੇ ਕੰਨਾਂ ਤੋਂ ਜੂੰ ਹੀ ਨਹੀਂ ਸਰਕੂਗੀ, ਜੇ ਅਥਾਰਟੀ ਜਾਗੂਗੀ ਨਹੀਂ, ਜੇ ਅਸੀਂ ਆਪਦਾ ਨੀਵੀਂ ਸੁਰ ਦੇ ਵਿੱਚ ਅਸੀਂ ਪ੍ਰੋਟੈਸਟ ਕਰਾਂਗੇ, ਫਿਰ ਅਥਾਰਟੀ ਦੇ ਸਾਹਮਣੇ ਮਤਲਬ ਪ੍ਰੋਟੈਸਟ ਕਰਨ ਦਾ ਮਤਲਬ ਕੀ ਬਣਦਾ? ਤੇ ਇਹ ਅਥਾਰਟੀ ਦਾ ਬਿਲਕੁਲ ਇਹ ਤਾਨਾਸ਼ਾਹੀ ਰਵੱਈਆ ਹੈ। ਤੇ ਇਹ ਮੈਂ ਇਕੱਲੀ ਅਥਾਰਟੀ ਨਹੀਂ, ਇਹ ਸੈਂਟਰ ਲੈਵਲ ਤੋਂ ਉੱਤੋਂ ਥੋਪਣ ਦੀ ਕੋਸ਼ਿਸ਼ ਹੈ। ਇਹ ਸਮਾਜ ਨੂੰ ਮਤਲਬ ਜਿਹੜਾ ਇੱਕ ਯੂਥ ਸੇਧ ਦਿੰਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਮੈਂ RSS ਨੂੰ, BJP ਨੂੰ ਵੀ ਇਹ ਕਹਿ ਦੇਣਾ ਚਾਹੁੰਦਾ ਵੀ ਇਹ ਜੇ ਤਸ਼ੱਦਦ ਪਹਿਲਾਂ ਵੀ ਬਹੁਤ ਲੋਕ ਕਰਕੇ, ਬਹੁਤ ਤਾਨਾਸ਼ਾਹੀ ਹਿਟਲਰਸ਼ਾਹੀ ਕਰਕੇ, ਤੁਸੀਂ ਜੇ ਇਦਾਂ ਦੇ ਕਰੋਗੇ ਤਾਂ ਜਿੰਨੀਆਂ ਵੀ ਮੂਵਮੈਂਟਾਂ ਖੜੀਆਂ ਹੋਈਆਂ ਉਹ ਵਿਦਿਆਰਥੀਆਂ ਨੇ ਸਟਾਰਟ ਕੀਤੀਆਂ, ਤੁਹਾਡਾ ਤਖਤਾ ਪਲਟ ਵੀ ਵਿਦਿਆਰਥੀ ਕਰ ਸਕਦੇ ਆ।
ਜੀ, ਤੁਹਾਡੀ ਇਸ ਫਰਮਾਨ ਆਉਣ ਤੋਂ ਬਾਅਦ ਜਦੋਂ ਵਿਦਿਆਰਥੀਆਂ ਦਾ ਪ੍ਰੋਟੈਸਟ ਹੋਇਆ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੀ ਅਥਾਰਟੀ ਨਾਲ ਮੀਟਿੰਗ ਹੋਈ ਵਾਈਸ ਚਾਂਸਲਰ ਜਾਂ ਕਿਸੇ ਹੋਰ ਅਥਾਰਟੀ ਮੈਂਬਰ ਦੇ ਨਾਲ?
देखो जी, कल पूरी Panjab University में पूरे ही मतलब जितनी भी ऑर्गेनाइजेशन है, शायद ही कोई ऑर्गेनाइजेशन बची होगी जिसने इसका विरोध ना किया हो। अलग अलग लोकेशन पे हमने अपनी जितनी भी हम 8-10 जितनी ऑर्गेनाइजेशन थी, जो हमारा एक टाइम सेट बैठा तो हमारा एडमिन ब्लॉक के बाहर प्रोटेस्ट था। वहाँ पे हमारे DSW जो आए थे, एसोसिएट DSW आए थे, तो वो उनको मतलब जब उनसे बात हुई तो वो कहते हैं जी ये मेरे ऑफिस का तो मसला ही नहीं है, ये मसला ही DOI office का है। तो मतलब अथॉरिटी इतनी मूर्ख है, जब मतलब जिसका मसला है उसको नहीं भेज रहे। ठीक है जी, आप DSW को भेज रहे हो, वो आके कहता है कि भाई आप DOI office से मैं बात करें फिर आपको बताऊंगा।
DSW ਦਾ ਤਾਂ ਵੈਸੇ ਹੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਵਿਦਿਆਰਥੀਆਂ ਦੀ ਭਲਾਈ ਲਈ ਸੋਚਣਾ।
मैं वही चीज़ कह रहा हूँ कि जो DSW का काम है वो एक बैलेंस बनाने का है अथॉरिटी के साथ और स्टूडेंट्स के साथ, कि ना स्टूडेंट्स को प्रॉब्लम आए और ना ही अथॉरिटी को कोई प्रॉब्लम आए। स्टूडेंट्स की बात अथॉरिटी तक लेके जाना, अथॉरिटी की बात स्टूडेंट्स तक लेके आना। लेकिन यहाँ पे उल्टा हो रहा है, यहाँ पे फरमान आ रहा है। यहाँ से फरमान कहाँ से आ रहा है? 3 नंबर हॉस्टल के साइड में, बॉयज़ हॉस्टल नंबर 3 के साइड में एक पार्क है, वहाँ पे सुबह शाम RSS की शाखाएं चलती हैं। होटल मैनेजमेंट जो हमारा डिपार्टमेंट है उसके सेमिनार में वीकली एक इनका RSS का शिविर लगता है, वहाँ से फरमान आता है कि वहाँ से आपको करना क्या है। और ये जो फरमान है जो आज इन स्टूडेंट्स के ऊपर आया है, ये कोई पहली बार नहीं है, ये इसका तरीका चेंज हो गया है। पहले जब मतलब हमारे ऊपर हुई FIR, हमारे साथियों के ऊपर हुई, हमें डराया गया, बच्चों के घर फ़ोन किए गए, PhD scholar के घर फ़ोन किए गए। मैं खुद PhD scholar हूँ। चलो कुछ चीज़ें ऐसी होती हैं कि बोल दी जाती है, कुछ होती हैं बोल दी नहीं जाती। लेकिन पिछला जो प्रोटेस्ट हुआ जिसमें यही स्टूडेंट सेंटर पे जो हमारा चला, आदित्य हमारा एक साथी था, उसको न्याय दिलाने के लिए चला, उस टाइम पे जो PhD स्कॉलरों के साथ जितनी हरासमेंट हुई वो उस टाइम पे इन्होंने सेम नोटिस दिया था कि भाई हम आपके ऊपर केस बंद कर देते हैं, आप ये लिख के दे दो। ठीक है जी, इस बार इन्होंने बड़ी सोची समझी साजिश के तहत नए बच्चों पे डाल दिया, क्योंकि हम तो इस यूनिवर्सिटी में मैं 2013 से हूँ, आफ्टर +2 में यही हूँ, BA BEd से लेके MA sociology, MEd करके आज मैं PhD कर रहा हूँ। तो हमें तो इस यूनिवर्सिटी की एक एक चीज़ का पता है। जब हम आए तो हम तो वाइस चांसलर ऑफिस के बाहर ही सोए थे पहली ही रात आके, तो हमें तो वो प्रोसेस का पता है कि प्रोटेस्ट चीज़ क्या होती है। और जहाँ तक रही इनके जो नोटिस की बात है कि आवाज़ दबाने की है या फिर ये प्रोटेस्ट नहीं करने की है, तो हम Panjab University के प्रशासन से पूछना चाहते हैं कि जो अभी रिक्रूटमेंट हुई है, जो प्रोफेसर भर्ती हुई, क्या उनसे उन्होंने अंडरटेकिंग ली है कि कल को वो जब पुट्टा में ज्वाइन करेंगे या नहीं करेंगे, क्योंकि इनके भी तो अपने इलेक्शन होते हैं। क्या Panjab University की वाइस चांसलर रेणु विग जो मैडम है, उन्होंने पुट्टा में वोट डालने के लिए मना किया है कि मैं पुट्टा में वोट नहीं डालूंगी?
ਜਦੋਂ ਇਹੀ ਸਾਰੇ ਸਵਾਲ ਵਾਈਸ ਚਾਂਸਲਰ ਨੂੰ ਤੁਸੀਂ ਸਾਹਮਣੇ ਬੈਠ ਕੇ ਕੀਤੇ, ਉਹਨਾਂ ਦਾ ਜਵਾਬ ਕੀ ਸੀ?
आज 12 बजे का जो है वाइस चांसलर मैडम के साथ हमारी मीटिंग हुई थी।
जिसमें डीन बैठे थे और वहाँ पे भी यही बात हुई कि मैडम कहती कि आप इनसे बात कर लो। तब भी मैंने एक ही बात कही थी एज ए रिप्रेजेंटेटिव अपने ग्रुप की तरफ से कि जो डीएसडब्ल्यू सर, इनका तो ये मसला ही नहीं है। आप जिसका मसला आप उसको बचा रहे हैं। जो मसला ये डीयूआई ऑफिस का है, एडमिशन का जितना मसला वो डीयूआई ऑफिस का है। आप डीयूआई मैडम को हमारे साथ नहीं बिठा रहे। आप कह देते हो डीन से बात करो, डीन आगे कह देता है जी मेरे ऑफिस का मसला नहीं है। तो वीसी मैडम जो है वो गुमराह कर रही हैं, वो चाह रहे हैं कि इनको इधर उधर की बातें कर लें, ठीक है जी, लेकिन जो असली बात है उससे वो भाग रहे हैं और जो वो असली बात ये है कि ये नोटिस जो है विड्रॉ होनी चाहिए बस।
ਤੁਸੀਂ ਵੀ ਕਾਫੀ ਸਮੇਂ ਤੋਂ ਇਸ ਯੂਨੀਵਰਸਿਟੀ ਦਾ ਹਿੱਸਾ ਬਣੇ ਹੋਏ ਹੋ। ਜਿਹੜਾ ਇਸ ਐਫੀਡੇਵਿਟ ਦੀ ਮੰਗ ਕੀਤੀ ਜਾ ਰਹੀ ਹੈ, ਹੋ ਸਕਦਾ ਇਸ ਪਿੱਛੇ ਉਹਨਾਂ ਦੀ ਮਨਸ਼ਾ ਇਹ ਵੀ ਹੋਵੇ ਕਿ ਵਿਦਿਆਰਥੀਆਂ ਦਾ ਸਾਰੇ ਦਾ ਸਾਰਾ ਧਿਆਨ ਆਪਣੀ ਪੜ੍ਹਾਈ ਵੱਲ ਫੋਕਸ ਹੋਵੇ, ਦੂਰ ਦਰਾਡਿਓਂ ਸਟੂਡੈਂਟਸ ਆਉਂਦੇ ਨੇ, ਧਰਨਿਆਂ ਦੇ ਨਾਲ ਕੁਝ ਨਹੀਂ ਬਣਦਾ, ਇਸ ਦੇ ਵਿੱਚੋਂ ਇਹ ਕੱਢਿਆ ਗਿਆ ਹੋਵੇ।
ਜੀ, ਉਹ ਭਗਤ ਸਿੰਘ ਹੁਣ ਜਿਵੇਂ ਆਖਦੇ ਨੇ ਨਾ ਵੀ ਇਹੋ ਜਿਹੀ ਪੜ੍ਹਾਈ ਨਿਕੰਮੀ ਹੁੰਦੀ ਹੈ ਜੋ ਲੋਕਾਂ ਨੂੰ ਅੱਗੇ ਸੇਧ ਦੇਣ ਲਈ ਜਾਂ ਲੋਕਾਂ ਦੇ ਭਲੇ ਲਈ ਨਹੀਂ ਪੜ੍ਹੀ ਜਾਂਦੀ ਹੈਗੀ, ਤਾਂ ਉਹੋ ਜਿਹੀ ਪੜ੍ਹਾਈ ਦਾ ਅਸੀਂ ਕਰਨਾ ਹੀ ਕੀ ਹੈ ਜਿਹੜੀ ਲੋਕਾਂ ਦੇ ਜਿਹੜੇ ਇਸ਼ੂ ਨੇ ਜਾਂ ਸਾਡੇ ਸਟੂਡੈਂਟਾਂ ਦੇ ਇਸ਼ੂ ਨੇ, ਉਹਨਾਂ ਦੇ ਸਹੀ ਬਾਰੇ, ਉਹਨਾਂ ਦੇ ਗਲਤ ਬਾਰੇ ਨਹੀਂ ਸੋਚਦੀ ਹੈਗੀ। ਤਾਂ ਗੱਲ ਇੱਥੇ ਹੈ ਵੀ ਇਹ ਚੀਜ਼ ਜਿਹੜੀ ਅੱਜ ਇਹਨਾਂ ਨੇ ਨੋਟਿਸ ਕੱਢਿਆ ਆ, ਇਹ ਪ੍ਰੋਸੈਸ ਜਿਹੜਾ ਪਿਛਲੇ ਸਾਲ ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਇਹਨਾਂ ਨੇ ਐਸਐਫਐਸ ਦੇ ਉੱਤੇ ਕੇਸ ਕੀਤਾ ਵੀ ਤੁਸੀਂ ਇਹਦੇ ਵੀਸੀ ਆਫਿਸ ਜਾਂ ਜਿੰਨੇ ਵੀ ਆਫਿਸ ਨੇ ਉਹਦੇ 500 ਮੀਟਰ ਦੇ ਦਾਇਰੇ ਦੇ ਵਿੱਚ ਧਰਨਾ ਨਹੀਂ ਲਾ ਸਕਦੇ ਹੈਗੇ। ਅਸੀਂ ਉਦੋਂ ਵੀ ਵਿਰੋਧ ਕੀਤਾ ਇਹਦਾ ਤੇ ਉਹਦਾ ਕੇਸ ਵੀ ਉਹਦੇ ਵਿੱਚ ਪੈਂਡਿੰਗ ਚੱਲ ਰਿਹਾ। ਫਿਰ ਇਹਨਾਂ ਨੇ ਜਿਹੜੇ ਸਟੂਡੈਂਟਾਂ ਨੂੰ ਡਿਬਾਰ ਕੀਤਾ, ਫਿਰ ਇਹਨਾਂ ਨੇ ਸਟੂਡੈਂਟਾਂ ਨੂੰ ਐਗਜ਼ਾਮੀਨੇਸ਼ਨ 'ਚ ਬੈਠਣ ਤੋਂ ਮਨਾ ਕੀਤਾ, ਫਿਰ ਜਿਹੜੀ ਯੂਨੀਵਰਸਿਟੀ ਦੀ ਡੈਮੋਕ੍ਰੈਟਿਕ ਬਾਡੀ ਸੈਨੇਟ ਆ ਉਹਦਾ ਇਲੈਕਸ਼ਨ ਨਹੀਂ ਕਰਾਇਆ ਹੈਗਾ। ਤੇ ਫਿਰ ਇਹਨਾਂ ਨੇ ਜਦੋਂ ਐਫਆਈਆਰਾਂ ਕੀਤੀਆਂ, ਉਹ ਪ੍ਰੋਟੈਸਟ ਕਰਦੇ ਜਦੋਂ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀਗੇ, ਮਤਲਬ ਮੇਰੇ ਖੁਦ ਦੇ ਉੱਤੇ ਐਫਆਈਆਰ ਹੈਗੀ ਉਹਦੇ 'ਚ, ਤੇ ਸਾਨੂੰ ਇਹਨਾਂ ਨੇ ਵਾਰੀ-ਵਾਰੀ ਸੱਦਿਆ, ਚਾਰ ਪੰਜ ਮੀਟਿੰਗਾਂ ਸਾਡੀ ਡੀਨ ਨਾਲ ਹੋਈਆਂ। ਉਹ ਸਾਨੂੰ ਇਹ ਆ ਜਿਹੜਾ ਪਰਫਾਰਮਾ ਆ, ਇਹ ਪਰਫਾਰਮਾ ਸਾਨੂੰ ਦੇ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਇੱਥੇ ਸਾਈਨ ਕਰ ਦਿਓ ਤੇ ਤੁਹਾਡੀ ਜਿਹੜੀ ਐਫਆਈਆਰ ਆ ਉਹ ਅਸੀਂ ਵਾਪਸ ਲੈ ਲੈਂਦੇ ਆ। ਉਹ ਸੇਮ ਕਾਪੀ ਇਹਨਾਂ ਨੇ ਹੁਣ ਹੈਂਡਬੁੱਕ ਦੇ ਵਿੱਚ ਪਾਤੀ ਵੀ ਜਿਹੜਾ ਨਵਾਂ ਸਟੂਡੈਂਟ ਆਊਗਾ ਉਹਨੂੰ ਅਸੀਂ ਪਹਿਲਾਂ ਹੀ ਉਹਦੇ ਮੂੰਹ ਦੇ ਉੱਤੇ ਟੇਪ ਲਾ ਦੇਣੀ ਆ।
ਮਤਲਬ ਜਿਹੜਾ ਫਸਟ ਈਅਰ ਸਟੂਡੈਂਟ ਆ ਰਿਹਾ ਉਹਨੂੰ ਤਾਂ ਬਹੁਤੀ ਜ਼ਿਆਦਾ ਸਮਝ ਵੀ ਨਹੀਂ ਹੁੰਦੀ, ਖਾਸ ਕਰਕੇ ਪਲੱਸ 2 ਤੋਂ ਬਾਅਦ ਆਉਣ ਵਾਲੇ ਨੂੰ। ਉਹ ਤਾਂ ਫਿਰ ਆਪਦਾ ਸਾਈਨ ਕਰਕੇ ਬਣੂਗਾ, ਬਾਅਦ ਵਿੱਚ ਪਤਾ ਲੱਗੂਗਾ ਸੀ ਆਪਣੇ ਹੱਥ, ਆਵਾਜ਼ ਸਭ ਕੁਝ ਯੂਨੀਵਰਸਿਟੀ ਦੇ ਹਵਾਲੇ ਕਰ ਦਿੱਤਾ ਹੈ।
ਜੀ ਬਿਲਕੁਲ, ਹੁਣ ਜਿਹੜਾ ਨਵਾਂ ਸਟੂਡੈਂਟ ਆਊਗਾ ਉਹਨੂੰ ਤਾਂ ਵਿਚਾਰੇ ਨੂੰ ਐਂ ਹੁੰਦਾ ਵੀ ਯਾਰ ਮੈਂ ਐਡਮਿਸ਼ਨ ਲੈਣੀ ਹੈ ਕਿਸੇ ਨਾ ਕਿਸੇ ਹਿਸਾਬ ਨਾਲ, ਤਾਂ ਉਹ ਇੰਨਾ ਜ਼ਿਆਦਾ ਨਹੀਂ ਦੇਖਦਾ, ਠੀਕ ਹੈ ਯਾਰ ਸਾਈਨ ਕਰਾ ਕੇ ਦੇ ਦਿੰਦੇ ਆ, ਆਪਾਂ ਇੱਥੇ ਪੜ੍ਹਨ ਆਏ ਆ। ਪਰ ਜਿਵੇਂ ਜਿਵੇਂ ਉਹ ਪੜ੍ਹਦਾ, ਜਿਵੇਂ ਜਿਵੇਂ ਉਹਦੀ ਸੋਚ ਵਿਕਸਿਤ ਹੁੰਦੀ ਆ, ਤਾਂ ਉਹਨੂੰ ਸਮਝ ਆਉਂਦਾ ਵੀ ਅੱਛਾ ਇਹ ਦਿੱਕਤ ਹੈ। ਇਸੇ ਲਈ ਜੇ ਅਸੀਂ ਹੁਣ ਇੱਥੇ ਪਹਿਲਾਂ ਬੈਠੇ ਹਾਂ ਯੂਨੀਵਰਸਿਟੀ ਤੇ, ਸਾਡੀ ਜ਼ਿੰਮੇਵਾਰੀ, ਕਿਉਂਕਿ ਇਹ ਸਾਡੇ ਤੇ ਤਾਂ ਅਟੈਕ ਹੈਗਾ ਹੀ ਹੈਗਾ, ਇਹ ਓਵਰਆਲ ਜਿਹੜਾ ਸਟਰਕਚਰਲ ਅਟੈਕ ਜਿਹੜਾ ਡੀਸੈਂਟ ਦੇ ਉੱਤੇ, ਡਾਈਸੈਂਟ ਦੀ ਵੌਇਸਸ ਦੇ ਉੱਤੇ, ਡੈਮੋਕ੍ਰੈਟਿਕ ਸਪੇਸ ਦੇ ਉੱਤੇ ਹਮਲਾ ਹੋ ਰਿਹਾ, ਇਹ ਕੋਈ ਆਪਾਂ ਅਲੱਗ ਦੇ ਵਿੱਚ ਨਾ ਦੇਖੀਏ, ਉਹਨੂੰ ਆਈਸੋਲੇਸ਼ਨ ਦੇ ਵਿੱਚ ਨਾ ਦੇਖੀਏ। ਇਹ ਜਿਹੜੀ ਆਰਐਸਐਸ ਬੀਜੇਪੀ ਦੀ ਸਰਕਾਰ ਹੈ, ਉਹਦਾ ਜਿਹੜਾ ਏਜੰਡਾ ਆ, ਉਹ ਭਾਵੇਂ HU ਦੇ ਵਿੱਚ ਤੁਸੀਂ ਦੇਖ ਲਓ ਉਹਨਾਂ ਨੇ ਕੀ ਕੀਤਾ ਯੂਨੀਵਰਸਿਟੀਆਂ ਦੇ ਵਿੱਚ ਆਵਾਜ਼ ਦੱਬਣ ਨੂੰ। ਤੁਸੀਂ ਭਗਵੰਤ ਮਾਨ ਦੀ ਸਰਕਾਰ ਦੇਖ ਲਓ, ਤੁਸੀਂ ਆ ਸ਼ੰਭੂ ਦੇ ਉੱਤੇ ਜਿਹੜੇ ਜਦੋਂ ਕਿਸਾਨ ਬੈਠੇ ਸੀ, ਉਹ ਕਿਵੇਂ ਰਾਤੋਂ ਰਾਤ ਉਹਨਾਂ ਨੇ ਚੱਕੇ ਆ। ਪਿੱਛੇ ਦਿਨੀ ਮੈਂ ਖਬਰਾਂ ਸੁਣ ਰਿਹਾ ਸੀ ਵੀ ਜਿਹੜੇ ਪੱਤਰਕਾਰ ਨੇ, ਪੱਤਰਕਾਰਾਂ ਦੇ ਘਰਾਂ ਦੇ ਉੱਤੇ ਰੇਡਾਂ ਮਾਰੀਆਂ ਜਾ ਰਹੀਆਂ। ਤਾਂ ਇਹ ਜਿਹੜਾ ਇਨ ਟੋਟੈਲਿਟੀ ਦੇ ਵਿੱਚ ਅਸੀਂ ਜੇ ਦੇਖੀਏ ਤਾਂ ਇਹ ਜਿਹੜਾ ਸੈਂਟਰ ਤੋਂ ਲੈ ਕੇ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇੱਥੇ ਆ, ਉਹਨਾਂ ਦਾ ਵੀ ਇੱਕ ਨੇਚਰ ਆ ਵੀ ਜਿੰਨੀ ਆਵਾਜ਼ ਆ, ਜਿੰਨੀ ਕੋਈ ਜਿਹੜੀ ਡੈਮੋਕ੍ਰੈਟਿਕ ਸਪੇਸ ਖੜੀ ਹੁੰਦੀ ਆ, ਉਹਨੂੰ ਅਸੀਂ ਕੁਚਲ ਦਈਏ। ਕਿਸਾਨੀ ਯੂਨੀਅਨਾਂ ਇੱਥੇ ਸਟਰੋਂਗ ਨੇ, ਤਾਂ ਇਹਨਾਂ ਨੂੰ ਕੁਚਲਣ ਦਾ ਉਹਨਾਂ ਦਾ ਇੱਕ ਮਨਸ਼ਾ ਆ। ਹੁਣ ZPSC ਵਾਲਾ ਸੰਘਰਸ਼ ਤੁਸੀਂ ਦੇਖਿਆ ਹੋਣਾ ਪਿੱਛੇ ਜੇ, ਉਹਨਾਂ ਦੇ ਲੀਡਰਾਂ ਨੂੰ ਕਿਵੇਂ ਚੱਕ ਕੇ ਰਾਤੋਂ ਰਾਤ ਡਿਟੇਨ ਕਰ ਲਿਆ ਗਿਆ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ ਹੈ ਸੈਂਟਰ ਤੋਂ ਲੈ ਕੇ ਸਟੇਟ ਤੱਕ। ਇਸ ਫਰਮਾਨ ਨੂੰ ਆਉਣ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਜਦੋਂ ਇਹ ਰੌਲਾ ਪੈਂਦਾ, ਵਿਦਿਆਰਥੀ ਜਥੇਬੰਦੀਆਂ ਕੋਈ ਬਚੀ ਨਹੀਂ, ਤੁਸੀਂ ਦੱਸਿਆ ਜਿਹਨੇ ਵਿਰੋਧ ਨਾ ਕੀਤਾ ਹੋਵੇ। ਪੰਜਾਬ ਸਰਕਾਰ ਦੇ ਜਿਹੜੇ ਸੈਨੇਟ ਦੇ ਹਿੱਸੇ ਨੇ ਜਾਂ ਕੋਈ ਹੋਰ ਨੁਮਾਇੰਦਗੀ ਕਰਦਾ ਸਰਕਾਰ ਦੇ ਵੱਲੋਂ, MLA ਜਾਂ MP, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਨਿਖੇਧੀ ਕੀਤੀ ਹੈ?
ਜੀ, ਹਜੇ ਤੱਕ ਤਾਂ ਸਾਡੇ ਕੋਲ ਇਹੋ ਜਿਹੀ ਕੋਈ ਨੌਲੇਜ ਨਹੀਂ ਜਿਸ 'ਚ ਵੀ ਉਹਨਾਂ ਨੇ ਕੋਈ ਇਹਦੀ ਨਿਖੇਧੀ ਕੀਤੀ ਹੋਵੇ। ਨਿਖੇਧੀ ਉਹ ਕਰਨਗੇ ਵੀ ਕਿਉਂ? ਕਿਉਂਕਿ ਉਹ ਆਪ ਹੀ ਤਾਂ ਉਹਨਾਂ ਦੇ ਵਿੱਚ ਨੇ ਜਿਹੜੇ ਆਵਾਜ਼ਾਂ ਨੂੰ ਕੁਚਲਣ ਦੇ ਵਿੱਚ ਨੇ। ਮਤਲਬ ਜਿਹੜੇ ਹੁਣ ਪੱਤਰਕਾਰ, ਜਿਹੜਾ ਮੀਡੀਆ ਆ, ਚੌਥਾ ਸਤੰਭ ਕਹਿੰਦੇ ਆ, ਉਹਨਾਂ ਨੂੰ ਹੁਣ ਇਹਨਾਂ ਨੇ ਧੱਕਾ ਕੀਤਾ ਉਹਨਾਂ ਨਾਲ, ਫਿਰ ਕਿਸਾਨਾਂ ਦੇ ਉੱਤੇ ਸਾਰਿਆਂ ਜਿੰਨੀ ਵੀ ਆਵਾਜ਼ ਆ, ਭਾਵੇਂ ਕੋਈ ਵਕੀਲ ਜੇ ਬੋਲਦਾ, ਵਕੀਲ ਦਾ ਉਹਨਾਂ ਨੇ ਕੇਸ ਪਾ ਕੇ, ਝੂਠੇ ਕੇਸ ਪਾ ਕੇ ਉਹਨਾਂ ਨੂੰ ਤੰਗ ਕਰ ਰਹੇ ਨੇ। ਜੇ ਕੋਈ ਇੱਥੇ ਕੋਈ ਪ੍ਰੋਫੈਸਰ ਬੋਲਦਾ ਆ, ਹੁਣ ਇੱਥੇ ਡਾਕਟਰ ਸੁਧੀਰ ਨੇ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਕਮੇਟੀਆਂ ਬਹਾਈਆਂ ਹੋਈਆਂ, ਕਿਉਂਕਿ ਉਹ OBC ਦਾ ਪ੍ਰੋਟੈਸਟ ਇੱਥੇ ਕਰ ਰਹੇ ਸੀਗੇ। ਤਾਂ ਜਿੰਨੀ ਵੀ ਮਤਲਬ ਇੱਕ ਇੰਡੀਵਿਜੂਅਲ ਦੇ ਉੱਤੇ ਨਹੀਂ, ਇਕੱਲੇ ਸਟੂਡੈਂਟਾਂ ਦੇ ਉੱਤੇ ਨਹੀਂ, ਹਰ ਇੱਕ ਧਿਰ ਦੇ ਉੱਤੇ, ਉਹ ਮਜ਼ਦੂਰ ਜਥੇਬੰਦੀ ਹੋਵੇ, ਕਿਸਾਨ ਜਥੇਬੰਦੀ ਹੋਵੇ, ਵਕੀਲਾਂ ਦੀ ਜਥੇਬੰਦੀ ਹੋਵੇ, ਸਟੂਡੈਂਟਾਂ ਦੀ ਜਥੇਬੰਦੀ ਹੋਵੇ, ਇਹ ਹਰ ਤਰ੍ਹਾਂ ਦੀ ਡਾਈਸੈਂਟ ਦੀ ਵੌਇਸ ਨੂੰ ਕੁਚਲਣ ਦਾ ਇੱਕ ਜਿਹੜਾ RSS ਸੰਘ ਦਾ, BJP ਦਾ ਜਿਹੜਾ ਪ੍ਰੋਪੇਗੈਂਡਾ ਆ, ਜਿਹੜਾ ਇੱਕ ਉਹਨਾਂ ਦਾ ਨੈਰੇਟਿਵ ਆ, ਉਹਨੂੰ ਪੂਰਾ ਕਰਨ ਲਈ ਇਹ ਕੰਮ ਕਰ ਰਹੇ ਨੇ।
ਜੀ, ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਇੱਕ ਸਵਾਲ ਜਾਨਣਾ ਚਾਹੁੰਦਾ ਕਿ ਜੇਕਰ ਇਸ ਐਫੀਡੇਵਿਟ ਨੂੰ ਲੈ ਕੇ ਜਾਂ ਫੈਸਲੇ ਨੂੰ ਲੈ ਕੇ ਵਾਪਸੀ ਨਹੀਂ ਹੁੰਦੀ, ਅਥਾਰਟੀ ਅੜ ਜਾਂਦੀ ਹੈ ਇਸ ਫੈਸਲੇ ਤੇ, ਅਗਲਾ ਸਟੈਪ ਕੀ ਹੋਏਗਾ ਸਾਰੀਆਂ ਯੂਨੀਅਨ ਦਾ?
ਦੇਖੋ, ਸਾਡਾ ਇਹਦਾ ਪੂਰਾ ਵਿਰੋਧ ਹੈ। ਜਿਹੜੀ ਇਹਨਾਂ ਦੀ ਆਉਣ ਵਾਲੀ ਕਾਉਂਸਲਿੰਗ ਹੈ, ਅਸੀਂ ਉਹ ਐਡਮਿਸ਼ਨ ਪ੍ਰੋਸੈਸ ਨਹੀਂ ਹੋਣ ਦਿੰਦੇ ਜਦ ਤੱਕ ਇਹ ਵਾਪਸ ਨਹੀਂ ਹੋਣ ਦਿੰਦੇ। ਕਾਉਂਸਲਿੰਗ ਹੋਣੀ, ਅਸੀਂ ਬੱਚਿਆਂ ਤੋਂ ਕਿਸੇ ਨੂੰ ਭਰਨ ਨਹੀਂ ਦੇਵਾਂਗੇ, ਜਿਹੜਾ ਬੱਚਾ ਵੀ ਇੱਥੇ ਆਏਗਾ ਐਡਮਿਸ਼ਨ ਲੈਣ ਵਾਸਤੇ, ਕਿਉਂਕਿ ਇਹ ਸਰਾਸਰ ਗਲਤ ਹੈ, ਤੁਹਾਨੂੰ ਸਭ ਨੂੰ ਪਤਾ ਹੈ ਕਿ ਆਵਾਜ਼ ਦਬਾਉਣ ਦੀ ਜਿਹੜੀ ਕੋਸ਼ਿਸ਼ ਹੈ, ਅਸੀਂ ਉਹਦੇ ਖਿਲਾਫ ਆਵਾਜ਼ ਚੱਕਾਂਗੇ ਤੇ ਇਹਨਾਂ ਨੂੰ ਕੋਨੇ ਤੇ ਲਾਵਾਂਗੇ।
ਪੰਜਾਬ ਸਰਕਾਰ ਦੇ ਵਿੱਚੋਂ ਜਿਵੇਂ ਇਹਨਾਂ ਨੇ ਕਿਹਾ ਕਿ ਹਾਲੇ ਤੱਕ ਸਾਡੀ ਨੌਲੇਜ ਨਹੀਂ ਹੈ ਕਿਸੇ ਨੇ ਇਹਦੀ ਨਿਖੇਧੀ ਕੀਤੀ ਹੋਵੇ, ਤੁਸੀਂ ਕੀ ਸਮਝਦੇ ਹੋ ਜਿਹੜੇ ਪੰਜਾਬ ਦੇ ਵਿਧਾਇਕ ਇੱਥੋਂ ਹੀ ਪੜ੍ਹ ਕੇ ਗਏ ਆ, ਸਿਆਸਤਦਾਨ ਬਣੇ ਆ, ਉਹਨਾਂ ਦੀ ਜ਼ਿੰਮੇਵਾਰੀ ਸਮਝਦੇ ਹੋ ਕਿ ਇਸ ਮਾਮਲੇ ਤੇ ਬੋਲਣਾ ਚਾਹੀਦਾ ਜਾਂ ਚੁੱਪ ਧਾਰੀ ਰੱਖਣ ਤਾਂ ਕੋਈ ਫਰਕ ਨਹੀਂ ਪੈਂਦਾ?
ਬਿਲਕੁਲ ਵੀਰੇ, ਜੇ ਇੱਥੋਂ ਜਿਹੜਾ ਅਲੂਮਨਾਈ ਨਿਕਲਿਆ ਹੈ, ਜਿਹੜੇ ਪੰਜਾਬ ਪੋਲਿਟਿਕਸ ਦੇ ਹੈਗੇ ਆ, ਉਹਨਾਂ ਦਾ ਮਤਲਬ ਉਹ ਰਿਸਪੌਂਸਿਬਿਲਟੀ ਬਣਦੀ ਉਹਨਾਂ ਨੂੰ, ਕਿਉਂਕਿ ਇਸੇ ਆਵਾਜ਼ ਚੱਕਣ, ਇਸੇ ਪ੍ਰੋਟੈਸਟ ਕਰਨ, ਇਸੇ ਆਵਾਜ਼ ਬੁਲੰਦ ਕਰਨ ਕਾਰਨ ਉਹ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੇ ਲਈ ਲੜ ਰਹੇ ਆ। ਇੱਥੋਂ ਹੀ ਉਹਨਾਂ ਦੀ ਨਰਸਰੀ ਹੈ, ਇੱਥੋਂ ਹੀ ਉਹ ਸਿੱਖ ਕੇ ਗਏ ਆ। ਜੇ ਹੁਣ ਵੀ ਜੇ ਉਹ ਇਸ ਦੇ ਖਿਲਾਫ ਕੋਈ ਆਵਾਜ਼ ਜਾਂ ਹਾਅ ਦਾ ਨਾਅਰਾ ਨਹੀਂ ਮਾਰਦੇ ਤਾਂ ਉਹਨਾਂ ਲਈ ਬਹੁਤ ਹੀ ਸ਼ਰਮਨਾਕ ਘਟਨਾ ਹੈ। ਤੇ ਮੈਂ ਚਾਹੁੰਦਾ ਪੰਜਾਬ ਸਰਕਾਰ ਨੂੰ ਉਹ ਜਲਦ ਤੋਂ ਜਲਦ ਇਸ ਤੇ ਕੋਈ ਸਖਤ ਐਕਸ਼ਨ ਲਵੇ।
ਵੱਖੋ ਵੱਖਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਆਪਣੇ ਨੁਮਾਇੰਦਿਆਂ ਦੇ ਜ਼ਰੀਏ ਸਟੈਂਡ ਸਪਸ਼ਟ ਕੀਤਾ ਹੈ ਕਿ ਇਸ ਫੈਸਲੇ ਨੂੰ ਅਸੀਂ ਕਦੇ ਵੀ ਲਾਗੂ ਨਹੀਂ ਹੋਣ ਦਿਆਂਗੇ, ਜੇਕਰ ਲਾਗੂ ਹੁੰਦਾ ਤਾਂ ਵਿਰੋਧ ਐਂਡ ਤੱਕ ਜਾਰੀ ਰਹੇਗਾ। ਦੇਖਦੇ ਹਾਂ ਕਿ ਇਸ ਫੈਸਲੇ ਤੋਂ ਯੂ ਟਰਨ ਅਥਾਰਟੀ ਨੂੰ ਲੈਣਾ ਪੈਂਦਾ ਜਾਂ ਫਿਰ ਵਿਦਿਆਰਥੀਆਂ ਵਿਚਾਲੇ ਔਰ ਅਥਾਰਟੀ ਦੇ ਵਿਚਾਲੇ ਆਉਣ ਵਾਲੇ ਸਮੇਂ 'ਚ ਹੋਰ ਟਕਰਾਅ ਦੀ ਸਥਿਤੀ ਪੈਦਾ ਹੋ ਸਕਦੀ ਹੈ, ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.